ਬਾਪੂ ਫੌਜਾ ਸਿੰਘ ਨੂੰ ਤਨੋਂ ਮਨੋਂ ਸ਼ਰਧਾਂਜਲੀ ਦੇਣ ਦੇ ਲਈ ਹਰ ਕੋਈ ਪਹੁੰਚਿਆ ਹੋਇਆ ਹੈ ਤੇ ਉੱਥੇ ਹੀ ਕੁਝ ਸਿੱਖ ਜਥੇਬੰਦੀਆਂ ਵੀ ਮੌਜੂਦ ਨੇ। ਬਾਪੂ ਜੀ, ਸਾਰੇ ਪਹੁੰਚੇ ਹੋਏ ਨੇ, ਦਿਲ ਭਾਵੁਕ ਵੀ ਹੋ ਰਿਹਾ, ਬਟ ਇੱਕ ਮਾਣ ਵਾਲੀ ਬਹੁਤ ਵੱਡੀ ਗੱਲ ਹੈ, ਸਿੱਖੀ ਨੂੰ, ਦਸਤਾਰ ਨੂੰ, ਪਿੰਡ ਨੂੰ ਪੂਰੀ ਦੁਨੀਆ 'ਚ ਰੁਸ਼ਨਾਉਣ ਵਾਲੇ ਉਹ ਬਾਪੂ ਫੌਜਾ ਸਿੰਘ ਅੱਜ ਸਾਡੇ ਵਿੱਚ ਨਹੀਂ ਰਹੇ, ਅੰਤਿਮ ਸੰਸਕਾਰ ਹੋ ਚੁੱਕਾ ਹੈ।
ਹਾਂਜੀ, ਪਿੰਡ ਦੇ ਬਹੁਤ ਵੱਡੇ ਮਾਣ ਦੀ ਗੱਲ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਫੌਜਾ ਸਿੰਘ ਸਾਡੇ ਪਿੰਡ ਦੇ ਬਹੁਤ ਇੱਕ ਮਾਣ ਮੱਤੇ ਇਨਸਾਨ ਸਨ, ਜਿਨ੍ਹਾਂ ਨੇ ਪਗੜੀ ਨੂੰ ਬੜੀ ਮਹੱਤਤਾ ਦਿੱਤੀ ਤੇ ਵਰਲਡ ਦੇ ਵਿੱਚ ਪਗੜੀ ਦਾ ਇੱਕ ਸਿਰ ਉੱਚਾ ਹੋਇਆ। ਉੱਚਾ ਤਾਂ ਪਹਿਲਾਂ ਹੀ ਆ, ਪਰ ਉਹਨਾਂ ਨੇ ਬਹੁਤ ਮਾਣ ਬਖਸ਼ਿਆ ਉਹਨਾਂ ਨੇ, ਤੇ ਸਾਡੇ ਪਿੰਡ ਦਾ ਬਹੁਤ ਵੱਡਾ ਮਾਣ ਆ ਇਹ, ਜਿਹਨੇ ਅੱਜ ਬੜੀਆਂ ਰੌਣਕਾਂ ਲੱਗੀਆਂ ਉਹਨਾਂ ਦੇ ਇੱਕ ਕਾਰਨਾਮਿਆਂ ਨੂੰ ਲੱਗੀਆਂ, ਜਿਹੜੀਆਂ ਕਿ ਉਹ ਵਿਸ਼ਵ ਦੇ ਵਿੱਚ ਪ੍ਰਸਿੱਧ ਹੋਈਆਂ ਜਿਹੜੀਆਂ ਉਹਨਾਂ ਹੈਗੀਆਂ ਨਾ। ਤੇ ਇਸ ਕਰਕੇ ਧਰਮ ਪ੍ਰਚਾਰ ਸਭਾ ਵੱਲੋਂ ਅਸੀਂ ਸਾਰਿਆਂ ਦਾ, ਆਇਆ ਹੋਇਆਂ ਦਾ ਤਹਿ ਦਿਲੋਂ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹੈਗੇ ਹਾਂ। ਬਾਬਾ ਫੌਜਾ ਸਿੰਘ ਜਿੱਥੇ ਵੀ ਜਾਵੇ ਚੜ੍ਹਦੀ ਕਲਾ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਕਿੱਸਾ ਉਹ ਵੀ ਸੀ ਜਦੋਂ ਉਹਨਾਂ ਨੂੰ ਦਸਤਾਰ ਬੰਨ੍ਹ ਕੇ ਦੌੜਨ ਤੋਂ ਮਨਾ ਕਰ ਦਿੱਤਾ ਗਿਆ, ਪਰ ਉਹ ਬਾਪੂ ਫੌਜਾ ਸਿੰਘ ਨੇ ਹਾਰ ਨਹੀਂ ਮੰਨੀ, ਹਮੇਸ਼ਾ ਜ਼ਿੰਦਗੀ 'ਚ ਅੱਗੇ ਵੱਧਦੇ ਗਏ। ਇਹ ਕੋਈ ਸਾਂਝ ਤੁਹਾਡੀ ਉਹਨਾਂ ਦੇ ਨਾਲ ਜੁੜੀ ਹੋਈ ਹੈ ਜੋ ਸਾਂਝੀ ਕਰਨਾ ਚਾਹੋਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਜਦੋਂ ਉਹਨਾਂ ਨੂੰ ਇਹ ਸਵਾਲ ਕੀਤਾ ਗਿਆ ਵੀ ਪਗੜੀ ਬੰਨ੍ਹ ਕੇ ਤੁਸੀਂ ਨਹੀਂ ਦੌੜ ਸਕਦੇ, ਤਾਂ ਉਹਨਾਂ ਨੇ ਇੱਕ ਲਫ਼ਜ਼ ਵਰਤਿਆ ਸੀਗਾ ਵੀ ਮੈਂ ਦੌੜ ਤੋਂ ਵੜੇਵਾਂ ਲੈਣਾ। ਵਰਤਿਆ ਸੀ ਉਹਨਾਂ ਨੇ ਵੀ ਮੈਂ ਦੌੜਨਾ ਨਹੀਂ ਹੈਗਾ। ਤੇ ਫਿਰ ਕਹਿੰਦੇ ਵੀ ਬੜਾ ਭੰਗੜੇ ਪਏ ਖੁਸ਼ੀ ਦੇ ਵਿੱਚ ਵੀ ਇੱਕ ਪਗੜੀ ਵਾਲਾ ਸਰਦਾਰ ਦੌੜ ਰਿਹਾ ਹੈਗਾ ਆ, ਤੇ ਬੜਾ ਮਾਣ ਬਖਸ਼ਿਆ ਇਸ ਗੱਲ ਦਾ। ਕਹਿੰਦਾ ਵੀ ਮੈਂ ਮਾਣ ਬਖਸ਼ਣ ਵਾਲਾ ਕੌਣ ਹੈ, ਪਗੜੀ ਨੂੰ ਮਾਣ ਵਾਲਾ ਦੇਣ ਵਾਲਾ ਕੌਣ ਆ? ਉਹ ਪਰਮਾਤਮਾ ਹੈ। ਇਹ ਗੱਲ ਮੈਨੂੰ ਉਹਨਾਂ ਦੀ ਬਹੁਤ ਵਧੀਆ ਲੱਗੀ ਹੈ ਤੇ ਇਸ ਕਰਕੇ ਅਸੀਂ ਤਹਿ ਦਿਲੋਂ ਉਹਨਾਂ ਦਾ, ਬਜ਼ੁਰਗਾਂ ਦਾ ਸਤਿਕਾਰ ਕਰਦੇ ਹਾਂ ਔਰ ਸਤਿਕਾਰ ਰਹੂਗਾ।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਦੋ ਪੰਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ United Sikh Mission U S A ਦੇ ਵੱਲੋਂ ਅਵਤਾਰ ਸਿੰਘ। ਸੋ ਅਸੀਂ ਬਹੁਤ ਚਿਰਾਂ ਤੋਂ, ਜਦੋਂ ਤੋਂ ਛੋਟੇ ਹੁੰਦੇ ਆਪਣੇ ਇਸੇ ਪਿੰਡ ਦੇ ਵਿੱਚ ਅਸੀਂ ਇਹਨਾਂ ਨਾਲ ਜੁੜੇ ਹੋਏ ਹਾਂ। ਸਾਡੇ ਤਾਇਆ ਜੀ ਲੱਗਦੇ ਸੀਗੇ, ਉਹ ਸਾਡੇ ਚੇਅਰਮੈਨ ਰਛਪਾਲ ਸਿੰਘ ਢੀਂਡਸਾ ਯੂ ਐਸ ਏ ਵਾਲੇ, ਉਹਨਾਂ ਦੇ ਇਹ ਮਾਸੜ ਜੀ ਲੱਗਦੇ ਸੀਗੇ। ਸੋ ਬਹੁਤ ਦਿਲੀ ਸਾਂਝ ਸੀਗੀ। ਜਦੋਂ ਵੀ ਕਿਤੇ ਸਕੂਲਾਂ ਕਾਲਜਾਂ ਵਿੱਚ ਜਾਣਾ, ਬੱਚਿਆਂ ਨੂੰ ਸੇਧ ਦੇਣ ਵਾਸਤੇ ਇਕੱਠੇ ਜਾਈਦਾ ਸੀਗਾ ਔਰ ਹਰੇਕ ਸੇਵਾਵਾਂ ਦੇ ਵਿੱਚ ਜਿੱਥੇ ਕਿਤੇ ਵੀ ਇਹਨਾਂ ਨੂੰ ਕਹੀਦਾ ਹਾਜ਼ਰ ਹੁੰਦੇ ਸੀਗੇ ਔਰ ਹਮੇਸ਼ਾ ਹੀ ਇੱਕ ਚੜ੍ਹਦੀ ਕਲਾ ਵਾਲਾ ਸੁਨੇਹਾ ਜਿਹੜਾ ਉਹਨਾਂ ਨੇ ਸੰਗਤ ਨੂੰ ਦਿੱਤਾ। ਔਰ ਇਹਨਾਂ ਵੱਲ ਦੇਖ ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਆ, ਉਹਨੂੰ ਦੇਖ ਕੇ ਇਹਨਾਂ ਤੋਂ ਸੇਧ ਲੈ ਕੇ ਜਿਹੜਾ ਆਪਣਾ ਜੀਵਨ ਦੇ ਵਿੱਚੋਂ ਨਸ਼ਿਆਂ ਨੂੰ ਦੂਰ ਕਰਕੇ ਆਪਣੀ ਸਿਹਤ 'ਤੇ ਧਿਆਨ ਦੇ ਕੇ ਅਗਾਂਹ ਵਧੂ ਜਿਹੜੇ ਵਿਚਾਰ ਆ ਉਹ ਗ੍ਰਹਿਣ ਕਰਕੇ ਆਪਣਾ ਅਤੇ ਲੋਕਾਂ ਦਾ ਭਲਾ ਕਰਨਾ ਚਾਹੀਦਾ, ਕਿਉਂਕਿ ਬਾਪੂ ਜੀ ਨੇ ਹਮੇਸ਼ਾ ਹੀ ਚੈਰਿਟੀ ਵਾਸਤੇ ਕੰਮ ਕੀਤਾ।
ਜਿੰਨੀਆਂ ਵੀ ਦੌੜਾਂ ਦੌੜੀਆਂ, ਵੱਧ ਤੋਂ ਵੱਧ ਉਹ ਚਾਹੁੰਦੇ ਆਪਣਾ ਨਿੱਜੀ ਜੋ ਮਰਜ਼ੀ ਬਣਾ ਸਕਦੇ ਸੀਗੇ। ਉਹਨੇ ਆਪਣੇ ਨਿੱਜੀ ਇੱਕ ਪੈਸਾ ਯੂਜ਼ ਨਹੀਂ ਕੀਤਾ, ਸਾਰਾ ਆਪਣੇ ਤਾਂ ਚੈਰਿਟੀ ਵਿੱਚ ਪੈਸੇ ਦਿੱਤੇ ਆ, ਵੱਧ ਤੋਂ ਵੱਧ ਸੇਵਾ ਕੀਤੀ। ਇਸੇ ਕਰਕੇ ਪੂਰੀ ਦੁਨੀਆ ਦੇ ਵਿੱਚ ਜਿਹੜਾ ਉਹਨੇ ਸਰਦਾਰਾਂ ਦਾ, ਪੱਗ ਦਾ, ਪਗੜੀ ਦਾ, ਸਿੱਖ ਧਰਮ ਦਾ, ਸਾਡੇ ਗੁਰੂ ਸਾਹਿਬ ਦਾ ਝੰਡਾ ਉਹਨਾਂ ਨੇ ਬੁਲੰਦ ਕੀਤਾ। ਔਰ ਸਾਨੂੰ ਉਹਨਾਂ ਦੇ ਪਿੰਡ ਵਾਸੀ ਹੋਣ ਤੇ, ਆਪਣੇ ਰਿਸ਼ਤੇਦਾਰ ਹੋਣ ਤੇ ਬਹੁਤ ਵੱਡਾ ਮਾਣ ਆ। ਔਰ ਉਮੀਦ ਕਰਦੇ ਹਾਂ ਜਿਹੜੀ ਅਗਾਂਹ ਦੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਇਹਨਾਂ ਤੋਂ ਸੇਧ ਲੈ ਕੇ ਇੱਦਾਂ ਹੀ ਆਪਣੇ ਪਿੰਡ ਦਾ ਨਾਂ ਤੇ ਇਲਾਕੇ ਦਾ ਨਾਂ ਉੱਚਾ ਕਰੇ, ਜਿਸ ਨਾਲ ਸਾਡੇ ਗੁਰੂਆਂ ਪੀਰਾਂ ਤੇ ਸਾਰਿਆਂ ਨੂੰ ਵੱਧ ਤੋਂ ਵੱਧ ਮਾਣ ਹੋ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸੋ ਬਿਲਕੁਲ ਜਥੇਬੰਦੀਆਂ ਮੌਜੂਦ ਸੀ ਜਿਨ੍ਹਾਂ ਨੇ ਆਪਣੇ ਵਿਚਾਰ ਜਿਹੜੇ ਬਾਪੂ ਫੌਜਾ ਸਿੰਘ ਦੇ ਬਾਰੇ ਸਾਂਝੇ ਕੀਤੇ ਨੇ ਕਿ ਕਿਸ ਤਰੀਕੇ ਦੇ ਨਾਲ ਉਹ ਬਾਪੂ ਫੌਜਾ ਸਿੰਘ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਪੂਰੀ ਦਸਤਾਰ ਤੇ ਸਿੱਖ ਕੌਮ ਦਾ ਨਾਮ ਰੋਸ਼ਨ ਕਰ ਗਏ ਨੇ।